ਸਾਹਮਣੇ ਸੋਨਾਲੀਕਾ D I ਸੱਤ ਸੌ ਤੀਹ ਆ ਗਿਆ ਜੀ, ਦੋ ਸਿਲੰਡਰ ਬਈ?
ਇਹ ਦੋ ਸਿਲੰਡਰ ਹੈ।
ਦੋ ਸਿਲੰਡਰ।
ਪੰਜਾਬ ਨੰਬਰ ਹੈ।
ਹਾਂਜੀ, ਪੰਜਾਬ ਦਾ ਨੰਬਰ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਰੇਟ।
ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਏਸ ਆ ਗਿਆ ਜੀ ਇਹ D I ਚਾਰ ਸੌ ਪੰਜਾਹ, ਚਾਰ ਸਿਲੰਡਰ, ਪੰਜਾਹ H P ਚ ਆ ਗਿਆ ਜੀ।
ਚਾਰ ਸੌ ਪੰਜਾਹ।
ਪਾਵਰ ਸਟੀਅਰਿੰਗ ਆ ਬਈ?
ਪਾਵਰ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ, ਹਰਿਆਣੇ ਦਾ ਨੰਬਰ ਆ ਜੀ।
ਦੇ ਦਾਂਗੇ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ ਬਾਈ ਫੌਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਠੀਕ ਹੈ ਬਾਈ, ਵਧੀਆ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ ਕੋਲੇ?
ਟਰੈਕਟਰ ਹੈ ਸੱਤ ਅੱਠ।
ਠੀਕ ਆ, ਆਪਣੇ ਕੋਲੇ ਜ਼ਿਆਦਾਤਰ ਹਰਿਆਣਾ ਨੰਬਰ ਟਰੈਕਟਰ ਹੀ ਹੁੰਦੇ ਆ ਨਾ ਬਾਈ?
ਹਰਿਆਣਾ ਨੰਬਰ ਬਾਈ।
ਠੀਕ ਆ ਜੀ, ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਜੀ। ਏਸ ਆ ਗਿਆ ਜੀ, ਏਸ ਆ ਗਿਆ ਜੀ ਇਹ D I ਚਾਰ ਸੌ ਪੰਜਾਹ, ਚਾਰ ਸਿਲੰਡਰ, ਪੰਜਾਹ H P ਚ ਆ ਗਿਆ ਜੀ।
ਚਾਰ ਸੌ ਪੰਜਾਹ।
ਪਾਵਰ ਸਟੀਅਰਿੰਗ ਆ ਬਈ?
ਪਾਵਰ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ, ਹਰਿਆਣੇ ਦਾ ਨੰਬਰ ਆ ਜੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲਬਾਤ
ਟਾਇਰ ਨਵੇਂ ਆ ਬਾਈ, ਮਗਰਲੇ ਜਮਾ, ਮੂਹਰਲੇ ਅੱਧੇ ਕਾ।
ਬੈਕ ਵਾਲੇ ਚੌਦਾਂ ਵਾਲੇ ਨਵੇਂ ਟਾਇਰ ਆ, ਜੇ ਕਿਤੇ ਫਰੰਟ ਵਾਲੇ ਪੰਜਾਹ ਤੋਂ ਪਚਵੰਜਾ ਦੇ ਲਗਭਗ ਹੈਗੇ ਆ। ਕੰਡੀਸ਼ਨ ਕੰਨਿਓ ਟਰੈਕਟਰ ਇੰਜਨ ਗੇਅਰ ਦਾ ਜੀ?
ਵਧੀਆ ਵਧੀਆ, ਇੰਜਨ ਗੇਅਰ ਤਾਂ ਵਧੀਆ ਟਰੈਕਟਰ ਬਾਈ, ਬਾਹ ਕੇ ਲਿਆ ਹੋਇਆ ਬੰਦਾ।
ਠੀਕ ਆ ਜੀ।
ਸਾਰਾ ਓਰੀਜਨਲ ਟਰੈਕਟਰ, ਓਰੀਜਨਲ ਦੀ ਵੀ ਆਪਣੀ ਗਾਰੰਟੀ ਹੈ, ਸਾਰਾ ਓਰੀਜਨਲ ਹੈ।
ਠੀਕ ਆ ਜੀ, ਡਿਮਾਂਡ ਜੀ?
ਡਿਮਾਂਡ ਦੋ ਨੱਬੇ ਹੈ।
ਦੋ ਲੱਖ ਨੱਬੇ ਹਜ਼ਾਰ ਜੀ। ਲੈਣ ਦੇਣ ਬਈ?
ਦੇ ਦਾਂਗੇ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਦੋ ਸਤੱਤਰ ਦਾ ਮਿਲ ਜੂ ਸਾਹਮ ਠੀਕ ਆ ਜੀ। ਸਾਹਮਣੇ ਸਵਰਾਜ ਆ ਗਿਆ ਜੀ ਅੱਠ ਪਚਵੰਜਾ ਤਿੰਨ ਸਟਾਰ, ਤੇ ਦੇਖ ਸਕਦੇ ਹੋ ਬਈ ਕੰਡੀਸ਼ਨ ਟਰੈਕਟਰ ਦੀ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ ਬਾਈ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਜੀ। ਡੀਲਕਸ ਮਾਡਲ ਚ ਆ ਜੀ, ਗੋਲ ਹਾਂਡੀ ਵਾਲਾ, ਹਰਿਆਣੇ ਦਾ ਨੰਬਰ ਆ ਟਰੈਕਟਰ।
ਹਰਿਆਣਾ ਨੰਬਰ ਹੈ, ਦੋ ਮਾਡਲ ਹੈ।
ਹਾਂਜੀ।
ਸਿੰਪਲ ਸਟੀਅਰਿੰਗ ਹੈ।
ਠੀਕ ਆ ਜੀ, ਸਿੰਪਲ ਸਟੀਅਰਿੰਗ ਆ। ਸਾਹਮਣੇ ਲੱਗਿਆ ਜੀ ਧੱਕੇ ਵਾਲਾ ਬੰਪਰ।
ਹਾਂ।
ਇੰਜਨ ਗੇਅਰ ਦਾ ਪੂਰਾ ਘੈਂਟ ਆ ਟਰੈਕਟਰ, ਨੌ ਮਾਡਲ ਆ।
ਵਧੀਆ।
ਡਿਮਾਂਡ ਜੀ?
ਸਾਢੇ ਤਿੰਨ।
ਸਾਢੇ ਤਿੰਨ ਆ ਡਿਮਾਂਡ ਜੀ। ਇਹ ਕਿੰਨੇ ਕੁ ਦਾ ਬਣੂਗਾ ਜੀ?
ਸਵਾ ਕੁ ਤਿੰਨ ਲੱਖ ਦਾ।
ਸਵਾ ਤਿੰਨ ਲੱਖ ਦਾ ਟਰੈਕਟਰ ਮਿਲ ਜੂ ਬਈ ਤੁਹਾਨੂੰ ਇਹ। ਸਾਹਮਣੇ ਸੋਨਾਲੀਕਾ ਆ ਗਿਆ ਜੀ D I ਸੱਤ ਸੌ ਪੰਜਾਹ ਦਾ, ਸਾਈਡ ਗੇਅਰ ਦੇ ਵਿੱਚ ਆ ਗਿਆ ਜੀ ਇਹ ਟਰੈਕਟਰ।
ਛਤਰੀ ਉਤਰੀ ਲੱਗੀ ਆ, ਦੂਜੀ ਡੈਕ ਲੱਗਿਆ।
ਠੀਕ ਆ ਜੀ, ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਸਿਸਟਮ ਲੱਗਿਆ ਬਈ ਟਰੈਕਟਰ ਤੇ।
ਟੌਪ ਮਾਡਲ ਹੈ।
ਹਾਂਜੀ।
ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਹੈ।
ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ।
ਹਾਂ।
ਟਾਇਰਾਂ ਦੀ ਕੰਡੀਸ਼ਨ ਜੀ?
ਅੱਸੀ ਪਚਾਸੀ ਪੈਸੇ, ਪਚਾਸੀ ਪੈਸੇ ਟਾਇਰ ਹੈਗੇ ਆ ਬਾਈ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਟਰੈਕਟਰ ਵੀ ਜੱਟ ਦਾ ਦੇਖਣ ਨੂੰ ਵੀ ਟੌਪ ਵਾਲਾ ਮਾਡਲ ਆ, ਸੋਲਾਂ ਮਾਡਲ ਆ। ਡਿਮਾਂਡ ਜੀ?
ਚਾਰ ਪੰਤਾਲੀ।
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ। ਕਿੰਨੇ ਕੁ ਤੱਕ ਹੋਊਗੀ ਇਹ?
ਇਹਦਾ ਚਾਰ ਲੱਖ ਪੱਚੀ ਹਜ਼ਾਰ ਦਾ।
ਚਾਰ ਲੱਖ ਪੱਚੀ ਹਜ਼ਾਰ ਦਾ ਇਹ ਮਿਲ ਜੂ ਜੀ। ਸਾਹਮਣੇ ਸਵਰਾਜ ਆ ਗਿਆ ਅੱਠ ਪਚਵੰਜਾ, four star, reverse P T O.
Top model.
ਠੀਕ ਹੈ ਜੀ, ਡਬਲ ਪੰਪ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ,
ਹਾਂ।
ਟਾਇਰ ਮਗਰਲੇ ਜਮਾਂ ਨਵੇਂ ਆ।
ਹਾਂਜੀ, ਬੈਕ ਵਾਲੇ ਬਿਲਕੁਲ ਨਵੇਂ ਟਾਇਰ ਆ ਚੌਦਾਂ ਵਾਲੇ ਜੇਕੇ ਦੇ। ਫਰੰਟ ਵਾਲੇ ਜੀ?
ਮੂਹਰਲੇ ਅੱਧੇ ਕਾ ਅੱਧੇ ਕਾ।
ਫਰੰਟ ਵਾਲੇ ਅੱਧੇ ਕੁ ਟਾਇਰ ਪਿਆ।
ਸੋਲਾਂ ਸੋਲਾਂ ਮਾਡਲ ਤੇ ਡਿਮਾਂਡ ਪੰਜ ਲੱਖ ਪੰਦਰਾਂ ਹਜ਼ਾਰ ਹੈ।
ਸੋਲਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ।
ਹਾਂ, ਚੰਗਾ ਟਰੈਕਟਰ ਹੈ, ਬਾਹ ਕੇ ਲਿਆ ਸਕਦਾ ਹੈ।
ਠੀਕ ਆ ਜੀ। ਇਹਦੀ ਕਿੰਨੇ ਕੁ ਤੱਕ ਬਣ ਜੂ ਜੀ ਇਹ?
ਚਾਰ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਅੱਸੀ ਹਜ਼ਾਰ ਦਾ ਬਈ ਆ ਅੱਠ ਪਚਵੰਜਾ ਤੁਹਾਨੂੰ ਮਿਲ ਜੂ ਟੌਪ ਮਾਡਲ ਵਾਲਾ।
ਹਾਂ,
ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਤਾਲੀ ਵਾਲਾ।
ਪੰਤਾਲੀ, ਸਤਾਰਾਂ ਮਾਡਲ ਹੈ।
ਕਿੰਨੇ ਜੀ?
ਸਤਾਰਾਂ ਮਾਡਲ ਆ ਬਾਈ।
ਸਤਾਰਾਂ ਮਾਡਲ ਆ, ਪੰਜਾਹ ਐਚ ਪੀ ਚ ਆ ਗਿਆ ਜੀ ਇਹ।
ਤੇ ਨੰਬਰ ਵੀ ਦੋ ਹਜ਼ਾਰ ਸਤਾਰਾਂ ਹੀ ਹੈ ਇਹਦਾ।
ਸਤਾਰਾਂ ਹੀ ਨੰਬਰ ਆ ਬਈ, ਦੋ ਹਜ਼ਾਰ ਸਤਾਰਾਂ ਮਾਡਲ ਆ, ਦੋ ਹਜ਼ਾਰ ਸਤਾਰਾਂ ਹੀ ਨੰਬਰ ਆ।
ਦੋ ਹਜ਼ਾਰ ਸਤਾਰਾਂ ਹੀ ਮਾਡਲ ਆ। ਅੱਸੀ ਪਚਾਸੀ ਪੈਸੇ ਟਾਇਰ ਹੈ, ਮੂਹਰਲੇ ਪੈਂਤੀ ਕੁ ਪੈਸੇ ਹੈ।
ਠੀਕ ਆ ਜੀ। ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ, ਪੰਜਾਹ ਐਚ ਪੀ,
ਹਾਂ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪੰਜਾਹ ਪੰਜਾਹ ਐਚ ਪੀ ਹੈ।
ਸਤਾਰਾਂ ਮਾਡਲ, ਡਿਮਾਂਡ ਜੀ?
ਡਿਮਾਂਡ ਤਿੰਨ ਨੱਬੇ,
ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਆ ਜੀ।
ਤਿੰਨ ਸੱਤਰ ਦਾ ਦੇ ਦਾਂਗੇ ਟਰੈਕਟਰ।
ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਇਹ ਟਰੈਕਟਰ ਬਣ ਜੂ ਜੀ। ਅੱਗੇ ਜੀ?
ਅੱਗੇ ਆ ਗਿਆ ਆਪਣਾ ਸੱਠ ਫਾਰਮ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ।
ਨੱਬੇ ਪੈਸੇ ਟਾਇਰ ਹੈ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਟਰੈਕਟਰ ਦੀ।
ਸੋਹਣਾ ਟਰੈਕਟਰ ਹੈ, ਵਧੀਆ।
ਹਾਂਜੀ, ਠੀਕ ਆ।
ਇੰਜਨ ਗੇਅਰ ਦਾ ਵਧੀਆ, ਚੰਗਾ।
ਇੰਜਨ ਗੇਅਰ ਦਾ ਵੀ ਪੂਰਾ ਚੰਗਾ ਟਰੈਕਟਰ ਆ, ਚਾਰ ਮਾਡਲ ਆ। ਸਿੰਗਲ ਕਲੱਚ ਆ ਜਾਂ ਡਬਲ ਜੀ?
ਦੋ ਲੱਖ, ਡਬਲ ਕਲੱਚ ਹੈ, ਡਬਲ।
ਡਬਲ ਕਲੱਚ ਆ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਬਣੂ ਬਈ?
ਇਹ ਦੇ ਦਾਂਗੇ ਬਾਈ ਦੋ ਲੱਖ ਵੀਹ ਜਾਂ ਪੱਚੀ ਹਜ਼ਾਰ ਦਾ।
ਦੋ ਲੱਖ ਵੀਹ ਕੁ ਹਜ਼ਾਰ ਰੁਪਏ ਦਾ ਮਿਲ ਜੂ।
ਵੀਹ ਕੁ ਹਜ਼ਾਰ ਦਾ ਦੇ ਦਾਂਗੇ।
ਸਾਹਮਣੇ ਸੋਨਾਲੀਕਾ ਡੀ I ਸੱਤ ਸੌ ਤੀਹ ਆ ਗਿਆ ਜੀ, ਦੋ ਸਿਲੰਡਰ ਬਈ?
ਇਹ ਦੋ ਸਿਲੰਡਰ ਹੈ।
ਦੋ ਸਿਲੰਡਰ, ਸਿੰਪਲ ਸਟੀਅਰਿੰਗ।
ਪੰਜਾਬ ਨੰਬਰ ਹੈ।
ਹਾਂਜੀ, ਪੰਜਾਬ ਦਾ ਨੰਬਰ, ਪਹਿਲਾ ਟਰੈਕਟਰ ਪੰਜਾਬ ਨੰਬਰ ਆ ਜੀ।
ਸੈਂਟਰ ਗੇਅਰ ਹੈ।
ਹਾਂਜੀ।
ਗਿਆਰਾਂ ਮਾਡਲ ਹੈ ਤੇ ਦੋ ਲੱਖ ਪੰਜ ਹਜ਼ਾਰ ਡਿਮਾਂਡ ਆ।
ਹਾਂਜੀ।
ਤੇ ਦੇ ਦਾਂਗੇ ਇੱਕ ਲੱਖ ਤੇ ਅੱਸੀ ਕੁ ਹਜ਼ਾਰ ਦਾ ਰੇਟ।
ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਹੋਰ ਵੀ ਇਹ ਹੁੰਦੇ ਆ ਬਈ ਟਰੈਕਟਰ?
ਬਸ ਬਾਈ, ਇੰਨੇ ਟਰੈਕਟਰ ਹੈ।
ਬਾਕੀ ਮੰਡੀ ਤੋਂ ਬਿਨਾਂ ਘਰੇ ਹੁੰਦੇ ਆ ਜੀ ਪਿੰਡ?
ਮੰਡੀ ਤੋਂ ਬਿਨਾਂ ਘਰੇ ਹੀ ਹੁੰਦੇ ਨੇ ਬਾਈ।
ਕਿਹੜਾ ਪਿੰਡ ਆ ਜੀ?
ਪਿੰਡ ਆਪਣਾ ਸੰਦੋਹਾ ਹੈ।
ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਕੱਟਿਆ ਜੂ?
ਕੱਟ ਲਾਂਗੇ ਬਾਈ, ਪੁਰਾਣਾ ਵਿੱਚ ਕੱਟ ਵੀ ਲਵਾਂਗੇ, ਜਿੰਨੇ ਕੁ ਦਾ ਹੋਊਗਾ ਉਹ ਉਸ ਰੇਟ ਦੇ ਹਿਸਾਬ ਨਾਲ ਕੱਟ ਲਾਂਗੇ।
ਸਿੱਧਾ ਟਰੈਕਟਰ ਵੀ ਖਰੀਦ ਲਓਗੇ ਜੇ ਕਿਸੇ ਨੇ ਵੇਚਣਾ ਜੀ?
ਸਿੱਧਾ ਵੀ ਖਰੀਦ ਲਾਂਗੇ ਬਾਈ ਜੀ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਆਪਣਾ ਜੀ?
ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਠੀਕ ਹੈ, ਸਕਰੀਨ ਤੇ ਬਾਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਚੱਲ ਚੱਲ।
ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।